ਦੀ ਜਾਈਏ? ਅਗੇ ਲੜੋ ਮਤ। ਆ ਚੱਕ ਚੱਕ ਦੇਖੋ ਬੱਸਾਂ 'ਚ ਬਿਠਾਈ ਜਾਂਦੇ ਲੋਕਾਂ ਨੂੰ। ਹਾਂ ਤੋਂ ਹਾਂਜੀ, ਮੇਰੇ ਕੋਲ ਆਈਡੀ ਕਾਰਡ ਹੈਗਾ ਸਰ, ਮੈਂ ਇੱਥੇ ਐਮਏ ਇੰਗਲਿਸ਼ ਦੀ ਸਟੂਡੈਂਟ ਆ, ਮੇਰੇ ਕੋਲ I card ਵੀ ਹੈਗਾ।
ਵੀ ਨਹੀਂ ਜਾਣ ਦਿੱਤਾ ਜਾ ਰਿਹਾ ਤੁਹਾਨੂੰ?
ਮੈਂ ਕਿਹਾ ਅੰਦਰ ਕਿੱਥੋਂ ਦੀ ਜਾਈਏ? ਅਗੇ ਲੜੋ ਮਤ। ਆ ਕੀ ਗੱਲ ਬਣਦੀ ਤੁਹਾਡੀ, ਲੜੋ ਮਤ?
ਨਹੀਂ, ਅੰਦਰ ਕਿਉਂ ਨਹੀਂ ਜਾਣਾ?
ਲੜਨ ਦਾ ਮੈਮ ਤੁਹਾਨੂੰ ਦੱਸ ਦਾਂਗੇ, ਸਾਡੀ ਆਉਣ ਤੋਂ ਸਹੀ, ਪੰਜਾਬ ਤੋਂ ਚੜ ਕੇ ਮੈਮ ਕਿਸੇ ਦਿਨ ਲੜਨ ਦਾ ਦੱਸ ਦਾਂਗੇ ਤੁਹਾਨੂੰ ਸਮਾਰ ਕੇ, ਇਹੋ ਜਿਹੀ ਗੱਲ ਨਹੀਂ ਹੈਗੀ। ਇਹਨਾਂ ਤੋਂ ਐ ਪੁੱਛੋ ਵੀ ਅੰਦਰ ਕਿੱਧਰ ਦੀ ਜਾਈਏ ਫਿਰ, ਅਸੀਂ ਮੋਰਚੇ ਵਾਸਤੇ ਆਏ ਆ।
ਵਾਪਰ ਹੈ ਯੂਨੀਵਰਸਿਟੀ ਦਾ ਜੋ ਮਸਲਾ ਹੈ, ਜੋ ਅੱਜ ਪ੍ਰੋਟੈਸਟ ਹੈ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ ਸਟੂਡੈਂਟ ਹੋ ਇੱਥੇ?
ਉਸ ਨੂੰ ਸਰ ਜੇ ਆਪਾਂ ਸਟੂਡੈਂਟ ਦੇ ਤੌਰ ਤੇ ਦੇਖੀਏ, ਦੇਖੋ ਯੂਨੀਵਰਸਿਟੀ ਪੰਜਾਬ ਦੀ ਹੈ, ਠੀਕ ਹੈ। ਇਹ 47 ਸਮੇਂ ਪਹਿਲਾਂ ਲਾਹੌਰ 'ਚ ਹੁੰਦੀ ਸੀ, 47 ਤੋਂ ਪਹਿਲਾਂ। ਉਸ ਤੋਂ ਬਾਅਦ ਆਪਾਂ ਇੱਥੇ ਬਣਾਈ ਹੈ। ਇਹ ਪੰਜਾਬੀਆਂ ਨੇ ਬਣਾਈ ਹੈ, ਪੰਜਾਬੀਆਂ ਨੇ ਬਹਾਲ ਕੀਤੀ ਹੈ ਯੂਨੀਵਰਸਿਟੀ। ਤੁਸੀਂ ਜਿੰਨੀਆਂ ਹੋਰ ਸੈਂਟਰਲਾਈਜ਼ ਹੋਈਆਂ ਯੂਨੀਵਰਸਿਟੀਆਂ, ਸਾਰੀਆਂ ਯੂਨੀਵਰਸਿਟੀਆਂ ਦਾ ਜਾ ਕੇ ਤੁਸੀਂ ਹਾਲ ਦੇਖ ਲਓ। ਬਠਿੰਡੇ ਵਾਲੀ ਯੂਨੀਵਰਸਿਟੀ ਦਾ ਦੇਖ ਲਓ, ਉੱਥੇ ਜੀ ਡੱਕਾ ਨਹੀਂ ਬਣਿਆ। ਕੁੜੀਆਂ ਦੇ ਹੋਸਟਲਾਂ ਦੀਆਂ ਬਾਥਰੂਮਾਂ ਦੀਆਂ ਛੱਤਾਂ ਡਿੱਗੀਆਂ ਪਈਆਂ ਨੇ, ਠੀਕ ਹੈ। ਉਹ ਬੱਚੇ ਐਂ ਕੱਟ ਰਹੇ ਨੇ ਜਿਵੇਂ।